ਕੰਪਲੇਂਟ ਪਾ ਸਕਣ ਆਪਣੀ, ਉਹਦੇ ਤੇ ਬੋਲਦੇ ਹੋ। ਤੇ ਇੱਕ ਮੈਨੂੰ ਕਿਹਾ ਗਿਆ ਸੀ ਵੀ ਜਿਹੜੀ ਅਹ, ਅਹ, ਜਿਹੜਾ ਬੈਨ ਹੰਡਰਡ ਪਰਸੈਂਟ, ਜਿਹੜਾ ਕਿਸੇ ਵੀ ਪ੍ਰੋਡਕਟ ਦੇ ਉੱਤੇ ਬੈਨ ਲਾਤਾ ਸਰਕਾਰ ਨੇ, Food Safety Standard Authority of India ਨੇ, ਉਹ ਤਾਂ ਮੈਂ ਸਿਰਫ ਅੱਧੇ ਮਿੰਟ ਹੀ ਗੱਲ ਕਰਨੀ ਤੁਹਾਡੇ 'ਚ, ਇੱਕ ਮਿੰਟ। ਆ ਜਿਹੜਾ ਡਾਬਰ ਵਾਲਿਆਂ ਨੇ ਆਪਣੇ ਜੂਸ ਤੇ ਲਿਖਣਾ ਸ਼ੁਰੂ ਕਰਤਾ ਸੀ ਨਾ, hundred percent pure fruit juice ਹੈ, ਇਹਦੇ ਤੇ ਮਾਨਯੋਗ ਅਦਾਲਤ ਨੇ ਬਹੁਤ ਹੈਵੀ ਪੈਨਲਟੀ ਇੰਪੋਜ਼ ਕੀਤੀ ਇਹਨੂੰ, ਕਿਉਂਕਿ ਇਹ ਸੰਭਵ ਨਹੀਂ, ਕਿਉਂਕਿ ਫੂਡ ਸੇਫਟੀ ਸਟੈਂਡਰਡ ਐਕਟ ਦੋ ਹਜ਼ਾਰ ਛੇ ਦੇ ਵਿੱਚ ਕੋਈ ਇਹੋ ਜਿਹਾ ਕਲੌਜ਼ ਨਹੀਂ ਹੈਗੀ ਜਿਹਦੇ ਵਿੱਚ ਇਦਾਂ ਦਾ ਕੋਈ ਹੋਵੇ ਵੀ ਹੰਡਰਡ ਪਰਸੈਂਟ ਸ਼ੁੱਧ ਫੂਡ ਜਿਹੜਾ ਕੋਈ ਦੇ ਸਕਦਾ ਜਾਂ ਇਦਾਂ ਦਾ ਵੀ ਕੋਈ ਐਡਵਰਟਾਈਜ਼ ਕਰ ਸਕਦਾ ਹੈ। ਹੈ ਹੀ ਨਹੀਂ, ਐਕਟ ਵਿੱਚ ਹੀ ਹੈ ਨਹੀਂ। ਤੇ ਕੋਈ ਵੀ ਫੂਡ ਬਿਜ਼ਨਸ ਆਪਰੇਟਰ, ਐਫਬੀਓ ਨਹੀਂ ਇਸ ਚੀਜ਼ ਨੂੰ, ਜਿਹੜਾ ਮੈਨੂਫੈਕਚਰਰ ਹੈ, ਨਹੀਂ ਲਿਖ ਸਕਦਾ ਵੀ ਇਹਦੇ ਤੇ ਇਹ ਹੰਡਰਡ ਪਰਸੈਂਟ ਸ਼ੁੱਧ ਹੋਇਆ ਜੂਸ। ਸੌ ਪਰਸੈਂਟ ਵਾਲੀ ਟਰਮ ਜਮਾਂ ਹੀ ਗਲਤ ਹੈ, ਬਿਲਕੁਲ ਝੂਠ ਹੈ, ਨਹੀਂ ਲੱਗਣੀ ਚਾਹੀਦੀ। ਨੰਬਰ ਇੱਕ ਤਾਂ ਤੁਸੀਂ ਆਪਣੇ ਆਪਣੀ ਐਡਵਰਟਾਈਜ਼ਮੈਂਟ ਕਰ ਰਹੇ ਹੋ। ਇੱਕ ਜਿਹੜੇ ਦੂਜੇ ਹੈਗੇ ਆ, ਜਿਹੜੇ ਦੂਜੇ ਵਿਚਾਰੇ ਮੈਨੂਫੈਕਚਰਰ ਆ, ਜੂਸ ਹੋਰ ਵੀ ਬਥੇਰੇ ਬਣਾਉਂਦੇ, ਉਹ ਹੋ ਸਕਦਾ ਤੁਹਾਡੇ ਨਾਲੋਂ ਜ਼ਿਆਦਾ ਸ਼ੁੱਧ ਬਣਾਉਂਦੇ ਹੋਣ, ਪਰ ਉਹ ਹੰਡਰਡ ਪਰਸੈਂਟ ਨਹੀਂ ਲਿਖਦੇ। ਆਟੋਮੈਟਿਕਲੀ ਉਹਨਾਂ ਨੂੰ ਤੁਸੀਂ ਨੀਚਾ ਦਿਖਾਤਾ ਵੀ ਤੁਹਾਡਾ ਤਾਂ ਜੋ ਜਿਹੜਾ ਸ਼ੁੱਧ ਹੈ ਨਹੀਂ ਹੰਡਰਡ ਪਰਸੈਂਟ। ਇਹ ਹੰਡਰਡ ਪਰਸੈਂਟ ਟਰਮ ਜਿਹੜੀ ਸੌ ਫੀਸਦ ਹੀ ਲਿਖਣਾ ਸਹੀ ਹੈ, ਇਹ ਬਿਲਕੁਲ ਗਲਤ ਹੈ। ਇਹਨੂੰ ਜਿਹੜੀ ਤੀਹ ਮਈ ਦੋ ਹਜ਼ਾਰ ਚੌਵੀ ਚ ਜਿਹੜੀ ਸਰਕਾਰ ਨੇ ਇੱਕ ਜਾਰੀ ਕੀਤੀ ਐਡਵਾਈਜ਼ਰੀ, ਉਹਦੇ ਵਿੱਚ ਬਿਲਕੁਲ ਕਲੀਅਰ ਕਰਤਾ ਵੀ ਸੌ ਪਰਸੈਂਟ ਬੈਨ ਹੋ ਗਿਆ, ਨਹੀਂ ਲਿਖਿਆ ਜਾ ਸਕਦਾ। ਜੇ ਤੁਹਾਨੂੰ ਵੀ ਕਿਤੇ ਮਿਲ ਜੇ ਕੋਈ ਪ੍ਰੋਡਕਟ, ਉਹਦੀ ਲੇਬਲਿੰਗ ਇਦਾਂ ਦੀ ਹੋਈ ਹੋਵੇ ਵੀ ਹੰਡਰਡ ਪਰਸੈਂਟ ਸ਼ੁੱਧ ਹੈ, ਸੌ ਪਰਸੈਂਟ, ਤਾਂ ਉਹਦੇ ਤੇ ਕੇਸ ਲਾਂਚ ਕੀਤਾ ਜਾ ਸਕਦਾ। ਦਸ ਲੱਖ ਤੱਕ ਪੈਨਲਟੀ ਜਿਹੜੀ ਡਾਬਰ ਨੂੰ ਹੋਈ ਸੀ ਇਹਦੇ ਵਿੱਚ। ਜਿੱਥੋਂ ਤਾਈਂ ਪੈਨਲਟੀ ਦੀ ਗੱਲ ਹੈ, ਫੂਡ ਸੇਫਟੀ ਐਕਟ ਦੇ ਮੁਤਾਬਕ ਪਹਿਲਾਂ ਜਿਹੜਾ ਸੀਗਾ, ਹਰ ਸੈਂਪਲ ਫੇਲ ਦੇ ਵਿੱਚ ਦੋ ਤਰ੍ਹਾਂ ਦਾ ਨਹੀਂ ਸੀ ਹੁੰਦਾ ਰਿਜ਼ਲਟ, ਦੋ ਤਰ੍ਹਾਂ ਦਾ। ਹੁਣ ਮੇਨਲੀ ਦੋ ਤਰ੍ਹਾਂ ਦਾ ਰਿਜ਼ਲਟ ਹੈ। ਇੱਕ ਇੱਕ ਰਿਜ਼ਲਟ ਉਹ ਹੈ ਜਿਹੜਾ ਅਨਸੇਫ। ਅਨਸੇਫ ਦਾ ਮਤਲਬ ਹੈ ਅਸੁਰੱਖਿਅਤ, ਜਿੰਨਾ ਖਾ ਕੇ ਤੁਸੀਂ ਤੁਹਾਡੇ ਸਰੀਰ ਨੂੰ ਨੁਕਸਾਨ ਹੋ ਸਕਦਾ, ਮਰ ਸਕਦੇ ਬੰਦੇ, ਜਿਹੜੀਆਂ ਬਿਮਾਰੀਆਂ ਦਾ ਡਾਕਟਰ ਜਸਵੰਤ ਸਿੰਘ ਜ਼ਿਕਰ ਕਰਕੇ ਗਏ ਹੈ। ਔਰ ਦੂਜਾ ਹੈਗਾ ਸਬ ਸਟੈਂਡਰਡ। ਪਹਿਲਾਂ ਇਹੋ ਜਿਹਾ ਕੋਈ ਨਹੀਂ ਸੀ। ਹੁਣ ਫੂਡ ਸੇਫਟੀ ਸਟੈਂਡਰਡ ਐਕਟ ਦੋ ਹਜ਼ਾਰ ਛੇ ਜਿਹੜਾ ਆਇਆ, ਉਹਦੇ ਵਿੱਚ ਸਬ ਸਟੈਂਡਰਡ ਰਿਜ਼ਲਟ ਆਉਂਦਾ ਹੈ, ਅਨਸੇਫ ਆਉਂਦਾ ਹੈ, ਅਸੁਰੱਖਿਅਤ, ਕਿਉਂਕਿ ਤੁਸੀਂ ਕੰਪੋਨੈਂਟ ਵੀ ਪੜ੍ਹ ਕੇ ਦੇਖੋ, ਫੂਡ ਸੇਫਟੀ ਸਟੈਂਡਰਡ ਐਕਟ ਦੋ ਹਜ਼ਾਰ ਛੇ ਜਿਹੜਾ, ਉਹਦੇ ਦੋ ਹੀ ਮੇਜਰ ਕੰਪੋਨੈਂਟ ਹੈ। ਇੱਕ ਤਾਂ ਮਿਆਰ ਹੋਣਾ ਚਾਹੀਦਾ, ਉਹਦਾ ਲੈਵਲ ਮਿਆਰੀ ਹੋਣਾ ਚਾਹੀਦਾ ਹੈ। ਨੰਬਰ ਦੋ ਉਹ।